ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ANB ਤੇ। ਬਿਲਕੁਲ ਜੀ, ਹੁਣ ਪੰਜਾਬ ਦੀ ਜਿਹੜੀ ਕੈਬਨਿਟ ਉਹਦਾ ਵਿਸਤਾਰ ਹੋਇਆ। ਵਿਸਤਾਰ ਇਸ ਕਰਕੇ ਹੋਇਆ ਕਿਉਂਕਿ ਲੁਧਿਆਣਾ ਵੈਸਟ ਤੋਂ ਇਲੈਕਸ਼ਨ ਲੜੇ ਸੀ ਸੰਜੀਵ ਅਰੋੜਾ, ਤੇ ਸੰਜੀਵ ਅਰੋੜਾ ਦੇ ਲੜਨ ਤੇ ਜਿਹੜੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਨੇ ਇਹ ਗੱਲ ਕਹਿਤੀ ਸੀ ਕਿ ਜਦੋਂ ਇਹ ਇੱਥੇ ਦੇ ਐਮਐਲਏ ਬਣਨਗੇ ਤਾਂ ਉਹਨਾਂ ਨੂੰ ਕੈਬਨਿਟ ਰੈਂਕ 'ਚ ਲਿਆ ਜਾਊਗਾ। ਬਿਲਕੁਲ ਲੈ ਲਿਆ ਗਿਆ ਤੇ ਇੱਕ ਐਨਆਰਆਈ ਮਿਨਿਸਟਰ ਬਣੇ ਨੇ ਤੇ ਦੂਸਰਾ ਨਿਊ ਇੰਡਸਟਰੀ ਮਿਨਿਸਟਰ ਦਿੱਤੇ ਗਏ ਨੇ। ਬਿਲਕੁਲ ਲੁਧਿਆਣਾ ਇੱਕ ਸਨਅਤੀ ਸ਼ਹਿਰ ਹੈ ਤੇ ਅਸੀਂ ਉੱਥੇ ਖੜ੍ਹੇ ਹਾਂ। ਜਿਸ ਸ਼ਖਸ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹ ਜਿਹੜੇ ਇੰਡਸਟਰੀ ਦੇ ਬਹੁਤ ਕਹਿੰਦੇ ਨੇ ਇੱਕ ਤਰੀਕੇ ਦੇ ਬਿਲਕੁਲ ਰਖਵਾਲੇ ਟਾਈਪ ਨੇ। ਰਖਵਾਲੇ ਇਸ ਕਰਕੇ ਕਹਿ ਰਹੇ ਨੇ ਕਿ ਕਿਉਂਕਿ ਉਹਨਾਂ ਨੇ ਲੁਧਿਆਣਾ ਦੀ ਇੰਡਸਟਰੀ ਲਈ ਬਹੁਤ ਸੰਘਰਸ਼ ਕੀਤਾ ਹੈ। ਭੀਸ਼ਮ ਪਿਤਾਮਾ ਵੀ ਤੁਸੀਂ ਕਹਿ ਸਕਦੇ ਹੋ। ਉਪਕਾਰ ਸਿੰਘ ਆਹੂਜਾ ਜੀ, ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਇੰਡਸਟਰੀ ਮਿਨਿਸਟਰ ਬਣੇ ਨੇ?
ਅੱਜ ਬੜੀ ਖੁਸ਼ੀ ਦੀ ਗੱਲ ਹੈ। ਮੈਂ ਧੰਨਵਾਦੀ ਹਾਂ ਸਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦਾ ਔਰ ਆਪ ਦੀ ਸਾਰੀ ਟੀਮ ਦਾ। ਉਹਨਾਂ ਨੇ ਅੱਜ ਮੌਕਾ ਦਿੱਤਾ ਸਾਡੇ ਇੱਕ ਇੰਡਸਟਰੀਲਿਸਟ ਦੋਸਤ ਨੂੰ, ਉਹਨਾਂ ਨੂੰ NRI minister ਬਣਾਇਆ ਔਰ ਨਾਲ ਹੀ ਉਹਨਾਂ ਨੂੰ ਨਿਊ ਇੰਡਸਟਰੀ ਦਾ ਮੰਤਰਾਲੇ ਦਿੱਤਾ ਗਿਆ, ਜੋ ਕਿ ਇਨੀਸ਼ੀਅਲ ਖਬਰਾਂ 'ਚ ਮੈਨੂੰ ਪਤਾ ਲੱਗਾ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣੇ ਨੂੰ, ਅਗਰ ਸਨਅਤੀ ਸ਼ਹਿਰ ਹੈ, ਕਿਸ ਤਰ੍ਹਾਂ ਬੂਸਟ ਮਿਲੂਗਾ ਜਾਂ ਲੁਧਿਆਣੇ ਨੂੰ ਕੀ ਸਪੋਰਟ ਮਿਲ ਸਕਦਾ?
ਦੇਖੋ, ਪੰਜਾਬ ਦੀ ਇਸ ਟਾਈਮ ਜ਼ਰੂਰਤ ਹੈ, ਜੇ ਪੰਜਾਬ ਨੇ ਆਪਣੇ ਬੱਚਿਆਂ ਨੂੰ ਰੁਜ਼ਗਾਰ ਦੇਣਾ, ਜੇ ਪੰਜਾਬ ਨੇ GST collection ਵਧਾਉਣੀ ਹੈ, ਜੇ ਪੰਜਾਬ ਨੇ ਆਪਣਾ ਡੈਟ ਘਟਾਉਣਾ। ਔਰ ਪੰਜਾਬ ਕਦੀ ਨੰਬਰ 1 ਸੀਗਾ ਇੰਡਸਟਰੀਅਲ ਮੈਨੂਫੈਕਚਰਿੰਗ ਵਿੱਚ, ਅੱਜ ਅਸੀਂ ਕਾਫੀ ਥੱਲੇ ਆ ਰਹੇ ਹਾਂ। ਔਰ ਇਹਨਾਂ ਨੂੰ ਨਵੀਂ ਇੰਡਸਟਰੀ ਦੀ ਜ਼ਿੰਮੇਵਾਰੀ ਦੇਣ ਦਾ ਮਤਲਬ ਹੈ ਵੀ you have given this responsibility to the right person. So Sanjeev Arora ji ਨੂੰ ਮੈਂ ਉਹਨਾਂ ਦੇ MP ਬਣਨ ਤੋਂ ਬਾਅਦ ਲਗਾਤਾਰ ਮਿਲਦਾ ਰਿਹਾ ਔਰ ਉਹਨਾਂ ਦੀ ਨੌਲੇਜ, ਉਹਨਾਂ ਦਾ ਐਕਸਪੀਰੀਅੰਸ ਇੰਡਸਟਰੀ ਦੇ ਮਾਮਲੇ 'ਚ ਕਾਫੀ ਹੈ। ਔਰ ਉਹਨਾਂ ਨੂੰ ਸਾਰੀ ਇੰਡਸਟਰੀ, ਚਾਹੇ ਲਾਰਜ ਇੰਡਸਟਰੀ ਹੈ, ਤੁਸੀਂ ਐਗਰੀ ਇਹਦੇ 'ਚ ਇਲੈਕਸ਼ਨ ਦੇਖਦੇ ਰਹੇ ਹੋ, ਸਾਰਿਆਂ ਨੇ ਉਹਨਾਂ ਨੂੰ ਸਪੋਰਟ ਕੀਤਾ। ਜੇ ਉਹਨਾਂ ਨੂੰ ਨਵੀਂ ਇੰਡਸਟਰੀ ਦਾ ਮੰਤਰਾਲੇ ਦਿੱਤਾ ਜਾਂਦਾ ਤਾਂ ਔਰ ਉਹਨਾਂ ਦਾ ਜਿਹੜਾ ਕਨੈਕਸ਼ਨ ਹੈ ਉਹ ਕਿਉਂਕਿ MP ਰਹੇ ਹੈ, ਸੈਂਟਰ ਮਿਨਿਸਟਰ ਨਾਲ ਉਹਨਾਂ ਦਾ ਅੱਛਾ ਰੈਪੋ ਹੈ, ਸੋ ਇਹਦਾ ਪੰਜਾਬ ਨੂੰ ਬੜਾ ਬੈਨੀਫਿਟ ਹੋਏਗਾ। ਨਵੀਂ ਇੰਡਸਟਰੀ ਲਈ ਅਸੀਂ ਹਮੇਸ਼ਾ ਡਿਮਾਂਡ ਕਰਦੇ ਹਾਂ ਵੀ ਹਰ ਇੰਡਸਟਰੀ ਲਈ ਸੈਪਰੇਟ ਪਾਰਕ ਬਣੇ, ਜਿਵੇਂ ਸਾਈਕਲ ਲਈ, ਹੈਂਡ ਟੂਲਸ ਲਈ, ਆਟੋ ਲਈ। ਸੋ ਉਹਨਾਂ ਦਾ ਬੜਾ ਐਕਸਪੀਰੀਅੰਸ ਹੈ ਔਰ ਉਹ ਨਵੇਂ ਪਾਰਕਸ ਪੰਜਾਬ 'ਚ ਆਉਣਗੇ। ਇਸ ਤੋਂ ਇਲਾਵਾ ਹਲਵਾਰਾ ਏਅਰਪੋਰਟ ਨੂੰ ਸ਼ੁਰੂ ਕਰਨ ਲਈ ਉਹਨਾਂ ਨੇ ਕਾਫੀ ਜੱਦੋ-ਜਹਿਦ ਕੀਤੀ ਹੈ ਔਰ ਮੈਨੂੰ ਉਮੀਦ ਹੈ ਅਸੀਂ ਵੀ ਚੈਂਬਰ ਵੱਲੋਂ ਵੀ ਅਸੀਂ ਕਾਫੀ ਸਪੋਰਟ ਕਰਦੇ ਰਹੇ ਹਾਂ।
ਸਰ, ਕੀ ਕਹਿਣਾ ਚਾਹੋਗੇ?
ਜਲਦੀ
ਇੱਕ ਗੱਲ ਮੇਰੀ ਇਹ ਲੈ ਲਓ ਕਿ ਪੰਜਾਬ 'ਚ ਜਿਹੜੀ ਇੰਡਸਟਰੀ ਉਹ ਪਲਾਇਨ ਕਰ ਰਹੀ ਹੈ, ਜਿਹੜੀ ਲੋਕ ਕਹਿੰਦੇ ਨੇ, ਹੁਣ ਲੱਗਦਾ ਕਿ ਤੁਹਾਨੂੰ ਇੰਡਸਟਰੀ ਨੂੰ ਇੱਕ ਨਵਾਂ ਬੂਸਟ ਇੱਥੋਂ ਪੰਜਾਬ 'ਚ ਮਿਲ ਜਾਊਗਾ?
ਇਹਦੇ ਨਾਲ ਬਿਲਕੁਲ ਬੂਸਟ ਮਿਲੇਗਾ। ਔਰ ਜਿਹੜੀ ਦੇਖੋ ਬਿਜ਼ਨਸਮੈਨ ਨੇ ਉੱਥੇ ਜਾਣਾ ਜਿੱਥੇ ਉਹਨੂੰ ਜ਼ਿਆਦਾ ਪ੍ਰੋਫਿਟ ਹੋਏਗਾ। ਜੇ ਉਹ ਬਿਜ਼ਨਸਮੈਨ ਨੂੰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਬੈਨੀਫਿਟ ਹੈ। ਇੱਥੇ ਐਜੂਕੇਟਿਡ ਤੁਹਾਨੂੰ ਮੈਨ ਪਾਵਰ ਮਿਲਦੀ ਹੈ, ਇਨਫਰਾਸਟਰਕਚਰ ਬੜਾ ਅੱਛਾ ਹੈ ਔਰ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਜਿਹੜੀ ਇੰਡਸਟਰੀ ਦੀ ਗਰੋਥ ਹੈ, ਇਹਨਾਂ ਨੂੰ ਬਣਾਉਣ ਨਾਲ 1-1.5 ਸਾਲ 'ਚ ਕਾਫੀ ਪੰਜਾਬ ਹੈ ਜਿਹੜਾ ਵਾਪਸ ਜਿਹੜੇ ਲੀਹਾਂ ਤੋਂ ਉਤਰ ਗਿਆ, ਆਪਣੀ ਪਟੜੀ 'ਤੇ ਦੁਬਾਰਾ ਆ ਜਾਏਗਾ।
ਮਿਹਰਬਾਨੀ ਜੀ। ਉਪਕਾਰ ਸਿੰਘ ਆਹੂਜਾ ਸੀ। ਕਿਤੇ ਨਾ ਕਿਤੇ ਕਿਹਾ ਕਿ ਨਵਾਂ ਬੂਸਟ ਮਿਲੂਗਾ ਤਾਂ ਆਉਣ ਵਾਲਾ ਟਾਈਮ ਦੱਸੂਗਾ, ਪਰ ਕਿਤੇ ਨਾ ਕਿਤੇ ਲੁਧਿਆਣੇ ਨਾਲ ਜੋ ਇੱਕ ਵਾਅਦਾ ਕੀਤਾ ਸੀ, ਉਹ ਵਾਅਦਾ ਪੂਰਾ ਕੀਤਾ ਗਿਆ ਤੇ ਲੁਧਿਆਣੇ ਨੂੰ ਹੁਣ ਦੂਸਰਾ ਮਿਨਿਸਟਰ ਦੇ ਦਿੱਤਾ ਗਿਆ। ਹੁਣ ਲੁਧਿਆਣਾ ਕਿੰਨਾ ਕੁ ਗਰੋਥ ਕਰਦਾ ਹੈ ਤਾਂ ਆਉਣ ਵਾਲਾ ਟਾਈਮ ਦੱਸੂਗਾ, ਪਰ ਸਾਡੇ ਜਿਹੜੇ ਇੰਡਸਟਰੀ ਦੇ ਲੋਕ ਨੇ, ਉਹਨਾਂ ਨੂੰ ਬਹੁਤ ਵਿਸ਼ਵਾਸ ਹੈ। ਇੱਕ ਵਾਰ ਫਿਰ ਉਪਕਾਰ ਸਿੰਘ ਆਹੂਜਾ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਮੈਂ ਤੁਹਾਡੇ ਤੋਂ ਵਿਦਾ ਲੈਣਾ, ਨਵਿੰਦਰ ਸਵਨਾ, ANB news ਤੋਂ।